ਪੰਜਾਬ ਦੇ ਦਲਿਤਾਂ ਨੂੰ ਗੜੀ ਇਕੱਠੇ ਕਰੂਗਾ। ਮੈਨੂੰ ਮੈਨੂੰ ਮੇਰੇ ਅੰਦਰੋਂ ਆਵਾਜ਼ ਆਉਂਦੀ ਆ।
ਕਿਹੜੇ ਝੰਡੇ ਹੇਠਾਂ?
ਅੰਬੇਡਕਰ ਸਾਹਿਬ ਕਿਹੜਾ ਝੰਡਾ ਲੈ ਕੇ ਚੱਲੇ ਸੀ?
ਨਹੀਂ, ਉਹ ਤਾਂ ਪਾਰਟੀਆਂ ਨੇ ਆਪਣਾ ਵੋਟ ਬੈਂਕ ਪੱਕਾ ਕਰਨਾ।
ਉਹਨਾਂ ਨੇ, ਸੁਣੋ ਨਾ, ਮੈਂ ਦੱਸਦਾ ਮੈਂ ਦੱਸਦਾ ਉੱਨੀ ਸੌ ਸੈਂਤੀ ਦਾ ਪਹਿਲਾ ਇਲੈਕਸ਼ਨ ਆਇਆ, ਉਹਨਾਂ ਨੇ ਸ਼ਡਿਊਲ ਕਾਸਟ ਫੈਡਰੇਸ਼ਨ ਬਣਾਈ, ਆਜ਼ਾਦ ਮਜ਼ਦੂਰ ਦਲ ਬਣਾਇਆ।
ਹੂੰ ਹੂੰ ਬੜੀ ਦਲੇਰੀ ਵਾਲਾ ਕੰਮ ਸੀ, ਬੜੀ ਦਲੇਰੀ ਵਾਲਾ ਕੰਮ ਸੀ।
ਫਿਰ ਉਹਨਾਂ ਨੇ ਅਲੱਗ ਪਾਰਟੀ, ਉਹ ਡੈਥ ਤੋਂ ਪਹਿਲਾਂ ਉਹ Republican Party of India frame up ਕਰਦੇ ਸੀ।
ਬਿਲਕੁਲ।
ਰੌਲਾ ਝੰਡੇ ਦਾ ਥੋੜ੍ਹਾ ਆ ਜੀ, ਰੌਲਾ ਤਾਂ ਇਕੱਠੇ ਕਰਨ ਦਾ, ਰੌਲਾ ਤਾਂ ਉਹਨਾਂ ਦੀਆਂ ਪਾਲਿਸੀਆਂ ਲਈ ਆ।
ਕੀ ਕਹਿ ਕੇ ਇਕੱਠੇ ਕਰੋਗੇ? ਚਲੋ,
ਮੈਂ ਇਕੱਠੇ ਕਰੂੰਗਾ ਕਿ ਦਸ਼ਮੇਸ਼ ਪਿਤਾ ਚਾਹੁੰਦਾ ਸੀ, ਬਾਬਾ ਨਾਨਕ ਚਾਹੁੰਦਾ ਸੀ, ਬਾਬਾ ਸਾਹਿਬ ਅੰਬੇਡਕਰ ਚਾਹੁੰਦੇ ਸੀ, ਸਾਹਿਬ ਕਾਂਸ਼ੀ ਰਾਮ ਚਾਹੁੰਦਾ ਸੀ ਵੀ ਅੱਜ ਉਸ ਇਕੱਠ ਨੂੰ ਜਿਹੜਾ ਇਹ ਬਜ਼ੁਰਗ, ਇਹ ਮਹਾਪੁਰਸ਼ ਪੈਦਾ ਕਰਨੇ ਚਾਹੁੰਦੇ ਸੀ, ਅੱਜ ਤਾਂ ਭਾਈ ਭਤੀਜਿਆਂ ਨੇ ਰੋਲ ਕੇ ਰੱਖਤਾ।
ਤੁਸੀਂ ਵਿਦੇਸ਼ੀ ਸਮਾਜ ਦੀ ਚੇਤਨਾ ਦੀ ਗੱਲ ਕੀਤੀ ਪਹਿਲੇ ਸਵਾਲ ਦੇ ਜਵਾਬ ਦੇ ਵਿੱਚ। ਕੀ ਵਿਦੇਸ਼ੀ ਸਮਾਜ, ਪੰਜਾਬੀ ਸਮਾਜ ਪਾਰਟਿਕੂਲਰਲੀ ਜਿਹਦੇ ਬਾਰੇ ਅਸੀਂ ਗੱਲ ਕਰ ਰਹੇ ਹਾਂ, ਜਿਹੜੇ ਮੀਡੀਆ ਦੇ ਵਿੱਚ ਅਸੀਂ ਅੱਜ ਬੈਠੇ ਹਾਂ, ਕੀ ਉਹ ਇੰਨਾ ਚੇਤੰਨ ਹੋ ਗਿਆ ਵੀ ਜਾਤ ਪਾਤ ਮਿਟਾਉਣ ਦੇ ਲਈ ਹਮ ਪਿਆਲਾ ਹਮ ਨਿਵਾਲਾ ਹੋ ਰਿਹਾ?
ਨਹੀਂ ਚੇਤਨ ਹੈਗਾ। ਜਦੋਂ ਸਾਡਾ ਜਿਹੜਾ ਡਿਸਪੋਰਾ ਆ, ਕੋਈ ਨਿਊਜ਼ੀਲੈਂਡ ਹੈ, ਕੋਈ ਆਸਟ੍ਰੇਲੀਆ ਆ, ਕੋਈ ਯੂਕੇ ਆ, ਕੋਈ ਕਿਤੇ ਆ, ਉਹ ਲੋਕਾਂ 'ਚ ਸ਼ਕਤੀ ਬਹੁਤ ਹੈ।
ਹੂੰ ਹੂੰ
ਉਹ ਕਿੰਨੀ ਸ਼ਕਤੀ ਆ ਕਿ ਰਵਾਇਤੀ ਪਾਰਟੀਆਂ ਰੋਲ ਕੇ ਰੱਖਤੀਆਂ ਉਹਨਾਂ ਨੇ।
ਓਕੇ, ਬਦਲਾਅ
ਐਕਸਪੈਰੀਮੈਂਟ ਸੀ ਉਹਨਾਂ ਦਾ, ਸਤਾਰਾਂ 'ਚ ਹੋਇਆ, ਲਹਿਰ ਖੜੀ ਹੋਈ ਆਮ ਆਦਮੀ ਪਾਰਟੀ ਦੀ।
ਬਦਲਾਅ ਦੀ ਰਾਜਨੀਤੀ ਆ ਗਈ। ਹਾਂਜੀ।
ਬਾਈ ਦੇ ਵਿੱਚ ਬਦਲਾਅ ਦੀ ਰਾਜਨੀਤੀ ਆਈ। ਇਹ ਸਭ ਸਾਡੇ ਇਹਨਾਂ ਭੈਣਾਂ ਭਰਾਵਾਂ ਜਿਹੜੇ ਦੇਸਾਂ ਪ੍ਰਦੇਸਾਂ।